ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਉਮੈ ਨੂੰ ਪੱਠੇ ਪਾਈ ਜਾਓ, ਕੌਮ ਦਾ ਘਾਣ ਕਰਾਈ ਜਾਓ। ਅੱਜ ਕੌਮ ਦੇ ਵਿੱਚ ਜੋ ਅਸੀਂ ਦੇਖ ਰਹੇ ਹਾਂ, ਕਿਤਨੀਆਂ ਗਿਰਾਵਟਾਂ ਆ ਚੁੱਕੀਆਂ। ਕੁਝ ਪਿਆਰਿਆਂ ਸਚਿਆਰਿਆਂ ਨੂੰ ਛੱਡ ਕੇ ਬਹੁਤੀ ਤਾਦਾਦ ਵਿੱਚ ਕੌਮ ਦੇ ਵਿੱਚ ਉਹ ਲੋਕ ਬੈਠੇ ਹਨ ਜਿਹੜੇ ਹਉਮੈ ਦੀ ਬਿਰਤੀ ਰੱਖਦੇ ਹਨ। ਹਉਮੈ ਦੀ ਬਿਰਤੀ ਕਰਕੇ ਕੌਮ ਦਾ ਉਜਾੜਾ ਕਰ ਰਹੇ ਹਨ। ਕੋਈ ਪ੍ਰਬੰਧਕ ਢਾਂਚਾ, ਉਹ ਦਾਅਵੇ ਕਰਦਾ, ਜੇ ਅਸੀਂ ਇਮਾਰਤਾਂ ਨਾ ਤਿਆਰ ਕਰਦੇ, ਕੌਮ ਦਾ ਵਾਧਾ ਕਿਵੇਂ ਹੋਣਾ ਸੀ? ਤੇ ਕੋਈ ਗੁਰੂ ਘਰਾਂ ਦੇ ਸੇਵਾਦਾਰ ਦਾਅਵਾ ਕਰਦੇ ਨੇ, ਜੇ ਅਸੀਂ ਦਰਵਾਜ਼ਾ ਨਹੀਂ ਖੋਲ੍ਹਦੇ ਗੁਰੂ ਘਰ ਦਾ, ਤੇ ਕੌਮ ਦਾ ਵਾਧਾ ਕਿਵੇਂ ਹੋਣਾ ਸੀ? ਤੇ ਕੋਈ ਸੰਸਥਾਵਾਂ ਦਾਅਵਾ ਕਰਦੀਆਂ ਨੇ, ਜੇਕਰ ਅਸੀਂ ਕੌਮ ਦੇ ਕਾਜ ਨਾ ਕਰਦੇ ਤੇ ਕੌਮ ਦਾ ਵਾਧਾ ਨਹੀਂ ਹੋਣਾ ਸੀ। ਕਈ ਬਾਬੇ ਕਹਿੰਦੇ ਨੇ ਕਿ ਜੇਕਰ ਅਸੀਂ ਉੱਦਮ ਨਾ ਕਰਦੇ ਤੇ ਕੌਮ ਦਾ ਵਾਧਾ ਨਹੀਂ ਹੋਣਾ ਸੀ। ਇਸੇ ਤਰ੍ਹਾਂ ਕੌਮ ਦੇ ਵਿੱਚ ਅਨੇਕਾਂ ਹੀ ਆਪਣੇ ਤਰੀਕੇ ਪ੍ਰਚਾਰ ਸੰਚਾਰ ਦਾ ਨਾਂ ਲੈ ਕੇ, ਭਾਵੇਂ ਇਹ ਸਾਰਾ ਸਿਸਟਮ ਕੌਮ ਦੇ ਲਈ ਅੱਛਾ ਸੀ, ਇਹਨਾਂ ਦੇ ਰਾਹੀਂ ਕੌਮਾਂ ਦੀ ਬੜ੍ਹੋਤਰੀ ਹੁੰਦੀ ਸੀ, ਪਰ ਹਉਮੈ ਬਿਰਤੀ ਵਾਲੇ ਲੋਕ ਜਦੋਂ ਧਰਮ ਸਥਾਨਾਂ 'ਤੇ ਬਹਿ ਜਾਂਦੇ ਨੇ, ਉਹਨਾਂ ਨੇ ਕੌਮ ਦਾ ਸਾਰਾ ਵਿਕਾਸ ਰੋਕ ਦਿੱਤਾ। ਨਿਧੜਕ ਸੋਚ ਰੱਖਣ ਵਾਲੇ ਜੋ ਪ੍ਰਚਾਰਕ ਸੱਚ ਧਰਮ ਦੀ ਗੱਲ ਕਰਨ ਵਾਲੇ ਸਨ, ਉਹਨਾਂ 'ਤੇ ਪਾਬੰਦੀ ਲਾਈ ਜਾਂਦੀ ਹੈ ਔਰ ਕੌਮ ਦੇ ਵਿੱਚ ਜੋ ਉਜਾੜਾ ਹੋ ਰਿਹਾ, ਸਿਧਾਂਤਾਂ ਦੀਆਂ ਖਿੱਲੀਆਂ ਉਡਾਈ ਜਾ ਰਹੀਆਂ, ਕਿਸੇ ਨੂੰ ਕੋਈ ਫਿਕਰ ਨਹੀਂ। ਪਤਿਤਪੁਣਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕਿਸੇ ਨੂੰ ਕੋਈ ਫਿਕਰ ਨਹੀਂ। ਨਸ਼ਿਆਂ ਪੱਤਿਆਂ 'ਚ ਬੱਚੇ ਗ੍ਰਸਤ ਹੋ ਰਹੇ ਨੇ, ਕਿਸੇ ਨੂੰ ਕੋਈ ਫਿਕਰ ਨਹੀਂ।
ਬਜ਼ੁਰਗ ਥਾਂ ਥਾਂ ਧੱਕੇ ਖਾ ਰਹੇ ਨੇ, ਕਿਸੇ ਨੂੰ ਕੋਈ ਫਿਕਰ ਨਹੀਂ। ਬੇਰੁਜ਼ਗਾਰ ਬੱਚਾ ਧੱਕੇ ਖਾ ਰਿਹਾ, ਕਿਸੇ ਨੂੰ ਕੋਈ ਫਿਕਰ ਨਹੀਂ। ਸਿੱਖ ਧਰਮ ਦੀਆਂ ਬੱਚੀਆਂ ਬਾਗੀ ਹੋ ਰਹੀਆਂ, ਕਿਸੇ ਨੂੰ ਕੋਈ ਫਿਕਰ ਨਹੀਂ। ਬਸ ਸਭ ਨੇ ਹਉਮੈ ਦੀ ਪੰਡ ਚੱਕੀ ਹੋਈ ਹੈ। ਮੈਂ ਮੇਰੀ ਕਰਕੇ ਸਾਰੇ ਐਸੇ ਲਿਬੜੇ ਹੋਏ ਨੇ ਤੇ ਕੌਮ ਦੇ ਅਸਾਂ ਨੇ ਉਜਾੜੇ ਕਰ ਦਿੱਤੇ। ਇੱਕ ਤਬਕਾ ਉਹ ਵੀ ਹੈ, ਬੁੱਧੀਜੀਵੀ ਤਬਕਾ, ਜਿਹੜਾ ਅੱਛੀ ਸੋਚ ਰੱਖਦਾ ਹੈ, ਨਿਧੜਕ ਸੋਚ ਰੱਖਦਾ ਹੈ। ਮੇਰੀ ਉਹਨਾਂ ਪਿਆਰਿਆਂ ਨੂੰ ਅਪੀਲ ਹੈ, ਆਪਣੀ ਚੁੱਪੀ ਨੂੰ ਤੋੜੋ। ਤੁਸੀਂ ਚੁੱਪੀ ਧਾਰਨ ਕੀਤੀ ਹੋਈ ਹੈ, ਤਾਂ ਇਹ ਹਉਮੈ ਬਿਰਤੀ ਵਾਲੇ ਲੋਕ ਗੁਰੂ ਘਰਾਂ ਵਿੱਚ ਕਾਬਜ਼ ਹੋਏ ਨੇ, ਸਿਧਾਂਤ ਦੇ ਉਜਾੜੇ ਕਰ ਰਹੇ ਨੇ। ਤੁਸੀਂ ਆਪਣੀ ਚੁੱਪੀ ਨੂੰ ਤੋੜਨਾ ਹੈ। ਸਾਰੇ ਬੁੱਧੀਜੀਵੀ ਲੋਕ ਇਕੱਠੇ ਹੋਣ, ਬੁੱਧੀਜੀਵੀ ਲੋਕ ਆਪਸ ਵਿੱਚ ਚਰਚਾ ਕਰਨ, ਗੋਸ਼ਟੀਆਂ ਕਰਨ। ਆਪ ਪ੍ਰਬੰਧਕ ਢਾਂਚੇ ਵਿੱਚ ਵੀ ਆਓ, ਗੁਰੂ ਸਾਹਿਬਾਂ ਦੇ ਦਰ ਦੇ ਕਾਰਜ ਵੀ ਕਰੋ, ਕੌਮ ਨੂੰ ਇਕਸੁਰਤਾ ਬਖਸ਼ੋ। ਇਹ ਜਿਤਨੇ ਵੀ ਹਉਮੈ ਬਿਰਤੀ ਵਾਲੇ ਲੋਕ ਹਨ, ਦਾਅਵੇ ਤੇ ਕਰਦੇ ਨੇ, ਲੇਕਿਨ ਇੱਕ ਦੂਜੇ ਨੂੰ ਫਤਿਹ ਨਹੀਂ ਬੁਲਾਉਂਦੇ। ਐਸੀ ਹਉਮੈ ਨੇ ਕੌਮ ਦੇ ਉਜਾੜੇ ਕਰ ਦਿੱਤੇ ਨੇ। ਔਰ ਅਫਸੋਸ ਨਾਲ ਕਹਿਣਾ ਪੈਂਦਾ ਹੈ, ਜੇ ਬੱਚਾ ਗਲਤੀ ਕਰਦਾ, ਵੱਡੇ ਉਸ ਨੂੰ ਡਾਂਟਦੇ ਨੇ। ਜੇ ਛੋਟੇ ਲੈਵਲ ਤੇ ਕੋਈ ਗਲਤੀ ਕਰਦਾ, ਉਸ ਨੂੰ ਫਤਵੇ ਲਾ ਕੇ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ। ਜੇ ਵੱਡੇ ਲੈਵਲ ਤੇ ਧੁਰਿਆਂ ਵੱਲੋਂ ਗਲਤੀ ਹੋਵੇ, ਤਾਂ ਉਹਨਾਂ ਨੂੰ ਕੋਈ ਪੁੱਛ ਨਹੀਂ। 2003 ਦੇ ਵਿੱਚ ਨਾਨਕਸ਼ਾਹੀ ਕੈਲੰਡਰ, ਮੂਲ ਨਾਨਕਸ਼ਾਹੀ ਕੈਲੰਡਰ ਤਿਆਰ ਹੋਇਆ। ਅਕਾਲ ਤਖਤ ਸਾਹਿਬ ਪੂਰਾ ਪੰਥ ਇਕੱਠਾ ਹੋਇਆ। ਦੇਰ ਆਈ ਦਰੁਸਤ ਆਈ, ਕੌਮ ਨੂੰ ਇੱਕ ਆਪਣਾ ਨਵਾਂ ਕੈਲੰਡਰ ਮਿਲਿਆ, ਤਾਂ ਕਿ ਕੌਮ ਦੇ ਵਿੱਚ ਇਕਸੁਰਤਾ ਆ ਸਕੇ। ਤੇ 10 ਦੇ ਵਿੱਚ ਉਹੀ ਕੈਲੰਡਰ ਰੱਦ ਕਰ ਦਿੱਤਾ। ਪਹਿਲਾਂ ਅਰਦਾਸਾਂ ਕਰਨੀਆਂ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ, ਬਚਨਬੱਧ ਹੋਣਾ, ਫਿਰ ਵੱਡੇ ਲੈਵਲ ਤੇ ਹੀ ਜੋ ਧੁਰੇ ਨੇ ਸਾਡੇ, ਉੱਥੋਂ ਹੀ ਗਲਤੀਆਂ ਹੋ ਜਾਣ ਤਾਂ ਕੌਮ ਦਾ ਕੀ ਬਣੇਗਾ? ਤਾਂ ਹੀ ਤਾਂ ਭਗਤ ਕਬੀਰ ਜੀ ਦੇ ਵਚਨ, "ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸੀਖਾਂ ਮੈਂ ਚੂਕ, ਅੰਧੇ ਏਕ ਨਾ ਲਾਗੇ, ਜਿਉ ਬਾਂਸ ਬਜਾਈਏ ਫੂਕ।" ਹੁਣ ਕੌਮ ਦਾ ਜੋ ਵਿਕਾਸ ਉਪਲਬਧੀ ਹਨ, ਇਸ ਦੇ ਲਈ ਤੇ ਬੰਨ੍ਹ ਬੰਨ੍ਹ ਦਿੱਤਾ ਗਿਆ ਹਉਮੈ ਬਿਰਤੀ ਵਾਲੇ ਲੋਕਾਂ ਨੇ। ਇਸ ਲਈ ਮੇਰੀ ਨਿਮਾਣੇ ਪ੍ਰਚਾਰਕ ਹੋਣ ਦੇ ਨਾਤੇ ਸਭ ਨੂੰ, ਜਿਹੜੇ ਗੁਰਮਤਿ ਦੇ ਧਾਰਨੀ, ਕੋਸ਼ਿਸ਼ ਕਰੋ ਹਉਮੈ ਬਿਰਤੀ ਵਾਲੇ ਲੋਕਾਂ ਨੂੰ ਗੁਰੂ ਘਰਾਂ ਚੋਂ ਬਾਹਰ ਕੱਢੋ। ਅੱਛੇ ਪੜ੍ਹੇ ਲਿਖੇ ਲੋਕ, ਨਿਸ਼ਕਾਮੀ ਲੋਕ ਗੁਰੂ ਘਰਾਂ ਦੇ ਕਾਰਜ ਸਵਾਰੋ, ਤਾਂ ਕਿ ਅਨਮਤ ਮਨਮਤ ਦਾ ਭੋਗ ਪੈ ਸਕੇ। ਤੇ ਖਾਸ ਕਰਕੇ ਨੌਜਵਾਨ ਤਬਕੇ ਨੂੰ ਮੌਕਾ ਦਿਓ, ਨੌਜਵਾਨ ਬੱਚੇ ਨੂੰ ਵੀ ਆਪਣੇ ਵਿਰਸੇ ਨਾਲ ਜੋੜੋ। ਅੱਜ ਸਾਡੀ ਪੰਜਾਬੀ ਭਾਸ਼ਾ ਸਰਕਾਰਾਂ ਵੱਲੋਂ ਤੇ ਖਤਮ ਕੀਤੀ ਗਈ, ਪਰ ਅਸੀਂ ਆਪਣੇ ਘਰਾਂ ਵਿੱਚ ਪੰਜਾਬੀ ਕਿਉਂ ਨਹੀਂ ਬੋਲਦੇ? ਜੇ ਸਾਨੂੰ ਪੰਜਾਬੀ ਨਹੀਂ ਆਏਗੀ ਤੇ ਗੁਰਬਾਣੀ ਕਿਵੇਂ ਸਿੱਖਾਂਗੇ? ਜੇ ਗੁਰਬਾਣੀ ਪੜ੍ਹੀ ਨਹੀਂ, ਸੁਣੀ ਨਹੀਂ, ਵਿਚਾਰੀ ਨਹੀਂ, ਤੇ ਸਾਡਾ ਸਿੱਖੀ ਦਾ ਕਿਰਦਾਰ ਕੈਸਾ ਬਣੇਗਾ? ਇਸ ਲਈ ਦੁੱਖ ਦੀ ਗੱਲ ਹੈ। ਹਰ ਸਿੱਖ ਨੂੰ ਇਸ ਵਿਸ਼ੇ ਤੇ ਵਿਚਾਰ ਕਰਨੀ ਚਾਹੀਦੀ, ਚਿੰਤਾ ਕਰਨੀ ਚਾਹੀਦੀ। ਸਾਰੇ ਰਲ ਮਿਲ ਕੇ ਉਦਮ ਕਰੀਏ, ਹੰਭਲਾ ਮਾਰੀਏ, ਅਨਮਤ ਮਨਮਤ ਤੇ ਹਉਮੈ ਬਿਰਤੀ ਵਾਲਿਆਂ ਨੂੰ ਭਜਾਓ ਤੇ ਸਿੱਖੀ ਨੂੰ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।